ਪਾਲਪੁਰ ਪਿੰਡ, ਤਹਿਸੀਲ ਫਗਵਾੜਾ।
ਆਪਾਂ ਤੁਹਾਨੂੰ ਬੋਡੀ ਸਰਵਿਸ ਦੇ ਪੰਜ ਤਰ੍ਹਾਂ ਦੇ ਜੂਸ ਦੇ ਕੇ ਗਏ ਸੀ।
ਹਾਂਜੀ ਹਾਂਜੀ।
ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮ ਸੀ ਔਰ ਕਿਹਨਾਂ ਨੂੰ ਪ੍ਰੋਬਲਮ ਸੀ?
ਮੇਰੇ ਲੜਕੇ ਜਸਵਿੰਦਰ ਸਿੰਘ ਨੂੰ ਪ੍ਰੋਬਲਮ ਸੀ ਜੀ, ਉਹਨਾਂ ਦਾ ਲੀਵਰ ਡਾਊਨ ਹੋ ਗਿਆ ਸੀ, ਦਾਰੂ ਪਾਣੀ ਪੀਂਦੇ ਸੀਗੇ। 75% ਲੀਵਰ ਰਹਿੰਦਾ ਸੀ, ਹੁਣ ਉਹ ਰਿਕਵਰ ਹੋ ਗਿਆ ਜੀ।
ਯਾਨੀ ਕਿ ਇਹਨਾਂ ਦਾ ਲੀਵਰ ਇੱਕ ਦਾਰੂ ਪੀਣ ਦੇ ਨਾਲ ਲੀਵਰ ਜਿਹੜਾ ਫੈਟੀ ਬਹੁਤ ਜ਼ਿਆਦਾ ਡੈਮੇਜ ਹੋ ਚੁੱਕਾ ਸੀ।
ਹਾਂਜੀ ਹਾਂਜੀ।
ਔਰ ਤੁਸੀਂ ਕਿੰਨੀਆਂ ਕੁ ਦਵਾਈਆਂ ਖਾਧੀਆਂ, ਕਿੱਥੋਂ ਕਿੱਥੋਂ ਦਵਾਈ ਖਾਧੀ?
ਕਾਫੀ ਜੀ ਇਲਾਜ ਕਰਾਇਆ ਤਾਂ ਕੋਈ ਰਿਕਵਰੀ ਨਹੀਂ ਸੀ, ਪਰ ਤੁਹਾਡੇ ਆ ਜੂਸ ਨਾਲ ਜਾਂ ਜੋ ਵੀ ਤੁਸੀਂ ਦਿੱਤਾ, ਉਹ ਉਹਨਾਂ ਰਿਕਵਰ ਹੋ ਗਿਆ ਜੀ।
ਡਾਕਟਰ ਕੀ ਕਹਿੰਦੇ ਸੀ ਜੀ?
ਡਾਕਟਰ ਨੇ ਨਾ ਹੀ ਕਰ ਦਿੱਤੀ ਸੀ ਵੀ ਹੁਣ ਔਖਾ ਆ ਇਹਦਾ ਜਿੱਦਾਂ। ਹਾਂਜੀ ਹਾਂਜੀ।
ਯਾਨੀ ਡਾਕਟਰ ਕਹਿੰਦੇ ਸੀ ਵੀ ਮੈਡੀਸਨ ਵਰਤੀ ਜਾਓ।
ਹਾਂ।
ਤੇ ਮਤਲਬ ਰਿਪੋਰਟਾਂ ਜਿਹੜੀਆਂ ਸੀਆਂ, ਡੈਮੇਜ ਪੂਰਾ ਆ ਚੁੱਕਾ ਸੀ।
ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਤੁਹਾਨੂੰ ਅੱਜ ਲਗਭਗ ਮੇਰੇ ਖਿਆਲ ਤੁਹਾਨੂੰ ਜੀ 35 35 37 ਦਿਨ ਹੋ ਗਏ ਜੀ।
35 36 ਦਿਨ ਹੋ ਗਿਆ। ਹਾਂਜੀ
ਔਰ ਤੁਸੀਂ ਸਰਵਿਸ ਪੈਕ ਦੇ ਬੋਡੀ ਸਰਵ ਦੇ ਪੰਜ ਤਰ੍ਹਾਂ ਦੇ ਜੂਸ ਵਰਤੇ ਹੈਗੇ ਆ।
ਹਾਂਜੀ।
ਉਹ ਵਰਤਣ ਤੋਂ ਬਾਅਦ ਅੱਜ ਕੀ ਪੋਜੀਸ਼ਨ ਆ ਔਰ ਪਹਿਲਾਂ ਮਤਲਬ ਕੀ ਪੋਜੀਸ਼ਨ ਸੀ ਇਹਨਾਂ ਦੀ?
ਅੱਜ ਜੀ ਉਹਨੂੰ 50% ਉਹਦੇ ਨਾਲ ਫਰਕ ਹੈ, ਠੀਕ ਹੈ ਜੀ।
ਜੀ, ਪਹਿਲਾਂ ਮਤਲਬ ਤੁਹਾਡੇ ਕਹਿਣ ਦਾ ਭਾਵ ਸੀ ਇਹ ਜਿਹੜੀ ਰੋਟੀ ਪਾਣੀ ਨਹੀਂ ਖਾ ਰਹੇ ਸੀ।
ਹਾਂ, ਇਸ ਵੇਲੇ ਹੁਣ ਦੋ ਟਾਈਮ ਰੋਟੀ ਵੀ ਥੋੜ੍ਹੀ ਥੋੜ੍ਹੀ ਖਾ ਲੈਂਦੇ ਆ ਜੀ।
ਇਸ ਟਾਈਮ ਪ੍ਰਸ਼ਾਦਾ ਵੀ ਛਕ ਲੈਂਦੇ ਆ ਔਰ ਪਹਿਲਾਂ ਬੈੱਡ 'ਤੇ ਹੈਗੇ ਸੀ, ਇਸ ਵੇਲੇ ਤੁਰ ਫਿਰ ਲੈਂਦੇ ਆ ਜੀ।
ਹਾਂ, ਥੋੜ੍ਹਾ ਬਹੁਤ ਤੁਰ ਫਿਰ ਲੈਂਦੇ ਆ ਜੀ, ਰਿਕਵਰ ਹੋ ਗਿਆ ਜੀ।
ਤੁਸੀਂ ਤੁਸੀਂ ਕਿੰਨਾ ਕੁ ਠੀਕ ਮੰਨਦੇ ਵੀ ਕਿੰਨਾ ਕੁ ਵਧੀਆ ਹੋ ਗਿਆ?
ਇਹ ਜੀ 50% ਮਤਲਬ ਠੀਕ ਹੈ ਅੱਗੇ ਨਾਲੋਂ।
ਯਾਨੀ ਬੱਗਿਆ ਹੁਣ ਤੁਰਦੇ ਫਿਰਦੇ ਆ, ਰੋਟੀ ਪਾਣੀ ਆਪਣੇ ਖਾਂਦੇ ਹੈਗੇ ਆ।
ਹਾਂ।
ਜਿਹੜੀ ਤੁਹਾਡੀ ਵੀਡੀਓ ਹੈਗੀ ਆ, ਇਹਨੂੰ ਲੱਖਾਂ ਹੀ ਲੋਕ ਆਪਣੀ ਵੀਡੀਓ ਦੇਖਣਗੇ ਤੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਹੂੰ। ਇਹ ਆ ਵੀ ਜੇ ਯੂਸ ਕਰੋਗੇ ਤਾਂ ਕੋਈ ਮਾੜੀ ਚੀਜ਼ ਨਹੀਂ, ਵਧੀਆ ਚੀਜ਼ ਹੈ।
ਤੇ ਡਾਕਟਰ ਕਹਿੰਦੇ ਹੋਰ ਕੀ ਦਿੱਕਤ ਆਈ ਸੀ ਇਹਨਾਂ ਨੂੰ ਇੱਕ ਆਪਣੇ ਤੁਸੀਂ ਕਹਿੰਦੇ ਸੀ?
ਇੱਕ ਇਹਨਾਂ ਨੂੰ ਕੁਛ ਟੀ ਵੀ ਦਾ ਵੀ ਸੀਗਾ ਇਹ ਪ੍ਰੋਬਲਮ।
ਟੀਬੀ ਦੀ ਪ੍ਰੋਬਲਮ ਵੀ, ਲੀਵਰ ਖਰਾਬ ਹੁੰਦਾ, ਟੀਬੀ ਦੀ ਪ੍ਰੋਬਲਮ ਵੀ ਆ ਚੁੱਕੀ ਸੀ।
ਹਾਂਜੀ ਹਾਂਜੀ।
ਕੀ ਟੀਬੀ ਦੀ ਕੋਈ ਮੈਡੀਸਨ ਤੁਸੀਂ ਨਾਲ ਸ਼ੁਰੂ ਕੀਤੀ ਆ ਜੀ?
ਨਹੀਂ, ਹੁਣ ਨਹੀਂ, ਅਸੀਂ ਉਹ ਤਾਂ ਬੰਦ ਕੀਤੀ ਆ ਉਹਨਾਂ ਦਾ।
ਕੋਈ ਟੀਬੀ ਦੀ ਕੋਈ ਮੈਡੀਸਨ ਤੁਸੀਂ ਯੂਜ਼ ਨਾਲ ਨਹੀਂ ਕੀਤੀ।
ਹੂੰ ਹੂੰ।
ਮਤਲਬ ਬੋਡੀ ਸਰਵਿਸ ਦੇ ਜਿਹੜੇ ਪੈਕ ਦੇ ਨਾਲ ਤੁਹਾਨੂੰ ਅੱਜ ਜਿਹੜੀ ਆ ਰਿਕਵਰੀ ਮਿਲੀ ਆ ਵਧੀਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਜਿਹੜੇ ਪਰਿਵਾਰ ਤੁਹਾਡੀ ਵੀਡੀਓ ਦੇਖਣਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੇ ਕਿਹਾ ਵੀ ਤੁਸੀਂ ਇਹ ਜਿੰਨਾ ਵੀ ਹੋ ਸਕਦਾ ਯੂਜ਼ ਕਰੋ ਵੀ ਤੁਹਾਨੂੰ ਫਾਇਦੇਮੰਦ ਆ।
ਵੀਰ ਜੀ, ਤੁਹਾਨੂੰ ਕਿੱਦਾਂ ਲੱਗਦਾ ਆ?
ਮੈਨੂੰ ਠੀਕ ਹੈ ਜੀ ਅੱਗੇ ਨਾਲੋਂ। ਜਿੱਦਾਂ ਡਾਕਟਰਾਂ ਦਾ ਜਿੱਦਾਂ ਇੱਕ ਕਿਸਮ ਦਾ ਸਟੋਪ ਹੀ ਕਰਤਾ ਸੀ।
ਸਟਾਪ ਕਰਤਾ ਜੀ, ਡਾਕਟਰ ਕਹਿੰਦੀ ਸੇਵਾ ਕਰ ਲਓ। ਤੇ ਅੱਜ ਚੜ੍ਹਦੀ ਕਲਾ ਆ।
ਹਾਂਜੀ, ਸੇਵਾ। ਹਾਂਜੀ, ਮੈਂ ਆਪਣੇ ਆਪ ਨੂੰ ਕਹਿਤਾ ਸੀ ਵੀ ਇਹ ਠੀਕ ਹੈ, ਡੈਡ ਆ ਨਾ।
ਜਿੱਦਣ ਮੈਂ ਤੁਹਾਨੂੰ ਪਹਿਲੇ ਦਿਨ ਮਿਲਿਆ ਸੀ ਤੇ ਤੁਸੀਂ ਬਿਲਕੁਲ ਉਦਣ ਬੈੱਡ ਤੇ ਪਏ ਸੀ ਤੇ ਅੱਜ ਤੁਰਦੇ ਫਿਰਦੇ ਹੋ, ਰੋਟੀ ਖਾਂਦੇ ਹੋ।
ਹਾਂਜੀ। ਹਾਂਜੀ, ਮੈਂ ਜਿੰਨਾ, ਹਾਂਜੀ, ਟਰਾਈ ਕਰਦਾ ਜਿੰਨਾ ਹੁੰਦਾ ਮੈਂ ਕਿਹਾ, ਹਾਂਜੀ।
ਜਿਹੜੇ ਮੇਰੇ ਵੀਰ ਤੁਹਾਡੀ ਵੀਡੀਓ ਦੇਖਣਗੇ, ਲੱਖਾਂ ਹੀ ਲੋਕ ਦੇ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਇਹੀ ਕਰਨਾ ਵੀ ਠੀਕ ਹੈ, ਤੁਸੀਂ ਮੈਡੀਸਨ ਯੂਸ ਕਰੋ।